ਪ੍ਰਭ ਪਾਇਓ। ਇਹਨਾਂ ਦਾ ਪਿਤਾ ਪ੍ਰੇਮ ਹੈ। ਜਿਹੜਾ ਪ੍ਰੇਮ ਕਰੇਗਾ ਉਹਨੂੰ ਇਹ ਸਭ ਕੁਝ ਮਿਲੇਗਾ, ਉਹਦੇ ਤੇ ਇੱਕ ਕਿਰਪਾ ਵਰਤੇਗੀ, ਰਹਿਮਤ ਹੋਵੇਗੀ। ਮੇਰੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ, ਜਿਸ ਸ਼ਬਦ ਗੁਰੂ ਦਾ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਉਸ ਸ਼ਬਦ ਗੁਰੂ ਨੇ ਬੜਿਆਂ ਦੀ ਜ਼ਿੰਦਗੀ ਨੂੰ ਸਵਾਰ ਦਿੱਤਾ, ਨਿਖਾਰ ਦਿੱਤਾ। ਬੜੇ ਲੋਕਾਂ ਨੇ ਉਹ ਸ਼ਬਦ ਸੁਣਿਆ, ਪਹਿਲੀ ਵਾਰੀ ਸੁਣਿਆ ਤੇ ਜ਼ਿੰਦਗੀ ਬਦਲ ਗਈ। ਮਾਫ ਕਰਨਾ, ਸਾਨੂੰ ਹਜ਼ਾਰਾਂ ਸਾਲ ਹੋ ਗਏ ਨੇ ਸੁਣਦੇ, ਸਾਡੀ ਜ਼ਿੰਦਗੀ ਨਹੀਂ ਬਦਲੀ। ਅਸੀਂ ਜਿੱਦਾਂ ਦੇ ਪਹਿਲਾਂ ਸੌਦਾਂ ਦੇ ਅੱਜ, ਕਿਉਂਕਿ ਅੰਦਰ ਨਹੀਂ ਕੋਈ ਫਸਿਆ, ਅੰਦਰ ਨਹੀਂ ਕੋਈ ਪਿਆ। ਜਿਹੜੀ ਬੂੰਦ ਪਵਾਣੀ ਸੀ ਅੰਦਰੋਂ ਪਵਾਈ। ਜਦੋਂ ਕਿਤੇ ਗੁਰੂ ਘਰ ਆਓ, ਜਦੋਂ ਅੰਦਰ ਵੜਨ ਤੋਂ ਪਹਿਲਾਂ ਸੋਚ ਕੇ ਆਓ, ਮੈਂ ਆਪਣੇ ਗੁਰੂ ਨੂੰ ਮਿਲਣ ਚੱਲਿਆ। ਤੁਸੀਂ ਵੇਖੋ ਨਾ, ਅਸੀਂ ਕਿਸੇ ਅਫਸਰ ਕੋਲ ਜਾਈਏ ਤੇ ਅਗਲੇ ਨੇ ਪਹਿਲਾਂ ਲਿਖ ਕੇ ਲਾਇਆ ਹੁੰਦਾ ਵੀ ਮੋਬਾਈਲ ਖੋਲ, ਸਵਿਚ ਆਫ ਕਰਕੇ ਅੰਦਰ ਆ, ਤੇ ਸਾਇਲੈਂਟ ਲਾ ਕੇ। ਫਿਰ ਉੱਥੇ ਛੇਤੀ ਕੀਤਿਆਂ ਮਿਲਣ ਨਹੀਂ ਦਿੱਤਾ ਜਾਂਦਾ, ਕੱਲ੍ਹ ਆਇਓ ਪਰਸੋਂ ਆਇਓ। ਉਹ ਇੱਕ ਆਮ ਪੋਲੀਟੀਕਲ ਬੰਦਾ ਹੀ ਕਿਉਂ ਨਾ ਹੋਵੇ, ਕੋਈ ਮੰਤਰੀ ਸੰਤਰੀ ਬਣ ਗਿਆ ਤੇ ਅਸੀਂ ਉਹਦੇ ਦਰਬਾਰ ਅੱਗੇ ਜਾ ਕੇ ਲਾਈਨਾਂ ਲਾਉਂਦੇ ਹਾਂ। ਪਰ ਜਿਹੜਾ ਬਾਦਸ਼ਾਹ ਦਾ ਬਾਦਸ਼ਾਹ ਹੈ, ਜਿਹੜਾ ਬਾਦਸ਼ਾਹ ਦਾ ਬਾਦਸ਼ਾਹ ਹੈ, ਕਦੀ ਉਹਦੇ ਦਰਬਾਰ ਚ ਆਉਣ ਲੱਗਿਆ ਸੋਚਿਆ ਨਹੀਂ ਮੇਰਾ ਮੋਬਾਈਲ ਸਵਿਚ ਆਫ ਹੋ ਗਿਆ ਜਾਂ ਅਸੀਂ ਅੰਦਰ ਇਸ ਤਰੀਕੇ। ਜਾਂ ਜਿਸ ਬਾਦਸ਼ਾਹ ਨੂੰ ਮਿਲਣ ਚੱਲਿਆ ਉਸ ਬਾਦਸ਼ਾਹ ਦਾ ਕਿੱਡਾ ਵੱਡਾ ਰੁਤਬਾ ਹੈ। ਉਸ ਸ਼ਬਦ ਦੀ ਗੱਲ ਕਰ ਰਿਹਾ ਜਿਹੜਾ ਸ਼ਬਦ ਸਾਡੀ ਜ਼ਿੰਦਗੀ ਬਦਲਦਾ ਹੈ। ਬਾਬਾ ਬੁੱਢਾ ਜੀ ਦੇ ਕੋਲ ਨਾ ਇੱਕ ਬਹੁਤ ਵੱਡਾ ਤਪਸੀ, ਤਪ ਕਰਨ ਵਾਲਾ, ਉਹਨੇ ਬਹੁਤ ਤਪ ਕੀਤੇ ਸਨ, ਬਹੁਤ ਜਪ ਤਪ ਸੀ। ਤੇ ਜਦੋਂ ਉਹਨਾਂ ਕੋਲ ਆਇਆ ਤੇ ਬਾਬਾ ਬੁੱਢਾ ਸਾਹਿਬ ਦੇ ਜੀਵਨ ਵੱਲ ਵੇਖ ਕੇ ਕਹਿੰਦਾ, ਕਿਰਪਾ ਕਰੋ ਮੈਨੂੰ ਨਾਮ ਦੀ ਦਾਤ ਦਿਓ। ਬਾਬਾ ਬੁੱਢਾ ਸਾਹਿਬ ਵੇਖਦੇ ਰਹੇ ਉਹਨੂੰ 8 ਦਿਨ ਸੇਵਾ ਕਰਦੇ ਨੂੰ, ਕੱਥੂ ਨੰਗਲ ਵੇਖਦੇ ਰਹੇ, 8 ਦਿਨ ਸੇਵਾ ਕੀਤੀ। ਜਦੋਂ ਆ ਕੇ ਕਹਿੰਦਾ ਨਾਮ ਦੀ ਦਾਤ ਦਿਓ, ਤੇ ਬਾਬਾ ਬੁੱਢਾ ਸਾਹਿਬ ਕਹਿੰਦੇ 8 ਦਿਨ ਮੈਨੂੰ ਵੀ ਹੋ ਗਿਆ ਤੈਨੂੰ ਵੇਖਦੇ ਨੂੰ, ਨਾ ਤੂੰ ਸੌਣਾ ਚੰਗੀ ਤਰ੍ਹਾਂ, ਸੇਵਾ 'ਚ ਜੁਟਿਆ ਹੈ, ਤੇ ਮੈਨੂੰ ਇਹ ਪਤਾ ਵੀ ਤੇਰੇ ਅੰਦਰ ਚਿਣਗ ਕੋਈ ਲੱਗੀ ਹੈ।
ਐਡਾ ਵੱਡਾ ਤਪਸੀ ਹੈ, ਬਾਬਾ ਬੁੱਢਾ ਸਾਹਿਬ ਦੇ ਵੀ ਹੱਥ ਜੁੜ ਗਏ। ਕਹਿੰਦੇ ਤੇਰੇ ਅੱਗੇ ਮੈਂ ਹੱਥ ਜੋੜਦਾ। ਉਹ ਬਾਬਾ ਬੁੱਢਾ ਸਾਹਿਬ ਅੱਗੇ ਹੱਥ ਜੋੜਦਾ ਤੇ ਬਾਬਾ ਬੁੱਢਾ ਸਾਹਿਬ ਉਹਦੇ ਅੱਗੇ ਹੱਥ ਜੋੜਦਾ। ਉਹ ਕਹਿੰਦਾ ਮੇਰੇ ਅੱਗੇ ਕਿਉਂ ਜੋੜਦੇ ਹੋ? ਕਹਿੰਦਾ ਤਾਂ ਜੋੜਦਾ, ਐਡਾ ਵੱਡਾ ਤਪਸੀ ਹੋ ਕੇ ਵੀ ਤੇਰੇ 'ਚ ਹੰਕਾਰ ਨਹੀਂ, ਇੰਨੇ ਤਪ ਕੀਤੇ, ਇੰਨਾ ਜਪ ਕੀਤਾ, ਪਰ ਤੇਰੇ 'ਚ ਹੰਕਾਰ ਨਹੀਂ, ਇੱਥੇ ਨਾਮ ਮੰਗਣ ਆਇਆ ਮੇਰੇ ਤੋਂ। ਸਾਹਿਬ ਕਹਿੰਦੇ ਨਾਮ ਰਸੀਆ ਜ਼ਰੂਰ ਆ। ਬਾਬਾ ਬੁੱਢਾ ਸਾਹਿਬ ਕਹਿੰਦੇ ਨਾਮ ਰਸੀਆ ਜ਼ਰੂਰ ਹਾਂ, ਪਰ ਨਾਮ ਦੇਣ ਵਾਲਾ ਨਹੀਂ, ਕਿਉਂਕਿ ਮੈਂ ਤੇ ਆਪ ਭਿਖਾਰੀ ਹਾਂ, ਮੈਂ ਤੇ ਆਪ ਭਿਖਾਰੀ ਹਾਂ ਕਿਸੇ ਦੇ ਦਰ ਦਾ। ਕਿਹਦਾ? ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਦਾ ਮੈਂ ਤੇ ਆਪ ਭਿਖਾਰੀ ਹਾਂ, ਮੈਂ ਤੈਨੂੰ ਕਿੱਥੋਂ ਨਾਮ ਦੇ ਸਕਦਾ? ਤੂੰ ਚੱਲ ਮੇਰੇ ਨਾਲ, ਆਪਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਚੱਲਦੇ ਹਾਂ। ਅੰਮ੍ਰਿਤਸਰ ਦੀ ਧਰਤੀ ਤੋਂ ਪਿੱਛੇ ਰਾਤ ਹੋ ਗਈ, ਉੱਥੇ ਰੁਕ ਤੇ ਕਹਿੰਦੇ ਜਿੱਥੇ ਰੁਕੇ ਉਹ ਰਿਹਾਇਸ਼ ਗੁਰੂ ਸਾਹਿਬਾਨਾਂ ਦੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਕਮਰਾ ਦੇ ਦਿੱਤਾ। ਡਿਊਟੀ 'ਚ ਸੇਵਾ ਕਰਦੇ ਰਹੇ ਗੁਰੂ ਅਰਜਨ ਦੇਵ ਪਾਤਸ਼ਾਹ ਘੋੜੇ ਚੜ੍ਹਦੇ। ਉਹ ਕਮਰਾ ਬਿਲਕੁਲ ਆਪਣੇ ਨਾਮ ਦਿੱਤਾ। ਰਾਤੀ ਉਹ ਵਿਚਾਰਾਂ ਕਰਦੇ, ਵਿਚਾਰ ਕਰਦੇ ਕਰਦੇ ਤਪਸਵੀ ਕਹਿੰਦਾ ਬਾਬਾ ਬੁੱਢਾ ਜੀ ਤੁਸੀਂ ਤੇ ਬਹੁਤ ਜ਼ਿਆਦੇ ਨਾਮ ਰਸੀ ਹੋ, ਪਰ ਤੁਸੀਂ ਮੈਨੂੰ ਨਾਮ ਨਹੀਂ ਦਿੱਤਾ, ਇਸ ਗੁਰੂ ਕੋਲ ਕਿਉਂ ਲੈ ਕੇ ਆਏ? ਕਹਿੰਦੇ ਗੁਰੂ ਹੀ ਮੇਰਾ ਸਭ ਕੁਝ ਹੈ, ਇਸ ਗੁਰੂ ਦੇ ਦਰ ਤੋਂ ਇਹ ਸਾਰੀਆਂ ਦਾਤਾਂ ਮਿਲਦੀਆਂ, ਅਸੀਂ ਤੇ ਭਰਾਵਾ ਭਿਖਾਰੀ ਹਾਂ, ਸਾਡੇ ਕੋਲ ਕੱਖ ਨਹੀਂ, ਗੁਰੂ ਕੋਲ ਸਭ ਕੁਝ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਰੀ ਰਾਤ ਉਹਨਾਂ ਦੇ ਵਿਚਾਰ ਸੁਣੀ ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੀ ਤਪਸਵੀ ਦੇ ਅੰਦਰ ਉਹ ਰੋਹ ਪੈਦਾ ਕਰ ਦਿੱਤੀ ਜਿਸ ਰੋਹ ਲਈ ਉਹ ਸਤਿਗੁਰਾਂ ਦੇ ਦਰਬਾਰ 'ਚ ਆਇਆ। ਅੰਦਰ ਨਾਮ ਟਿਕ ਗਿਆ, ਟਿਕਾਊ ਬਣ ਗਿਆ ਤੇ ਸਤਿਗੁਰਾਂ ਦੇ ਦਰ ਦਾ ਸਿੱਖ ਬਣ ਗਿਆ। ਉਹ ਬਹੁਤ ਮਹਾਨ ਤਪਸਵੀ। ਕਾਰਨ ਕੀ ਸੀ? ਸ਼ਬਦ ਗੁਰੂ ਨੂੰ ਜਦ ਸੁਣਿਆ। ਕਦੀ ਭਾਈ ਮੰਝ ਅੰਮ੍ਰਿਤਸਰ ਦੀ ਧਰਤੀ ਤੇ ਆਇਆ, ਉਹਦੀ ਜ਼ਿੰਦਗੀ ਕਿਵੇਂ ਬਦਲੀ? ਸ਼ਬਦ ਕਰਕੇ, ਕਿਉਂਕਿ ਉਹਨੇ ਸਿੱਖਾਂ ਤੋਂ ਬਾਣੀ ਸੁਣੀ ਅੰਮ੍ਰਿਤ ਵੇਲੇ। ਜਦੋਂ ਉਹਨੇ ਵੇਖਿਆ, ਕਿਉਂਕਿ ਉਹ ਸਖੀ ਸਰਵੜੀ ਦਾ ਚੇਲਾ ਸੀ, ਜਦੋਂ ਮਰਜ਼ੀ ਉੱਠਦਾ ਸੀ, ਪਰ ਸਿੱਖ ਤੇ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਸਨ, 2:30-3 ਵਜੇ ਉੱਠਦੇ ਸਨ। ਉਹਨਾਂ ਉੱਠ ਕੇ ਜਦੋਂ ਬਾਣੀ ਪੜ੍ਹੀ ਤੇ ਬਾਣੀ ਕੰਨਾਂ ਦੇ ਵਿੱਚ ਪਈ ਤੇ ਭਾਈ ਮੰਝ ਕਹਿੰਦਾ ਮੈਂ ਵੀ ਇਹਨਾਂ ਵਰਗਾ ਬਣ ਗਿਆ। ਫਿਰ ਉਹਨੇ ਸਿੱਖੀ ਦੀ ਲੜ ਸਾਦੀ ਲੱਭੀ ਹੈ ਮੈਂ ਤਾਂ। ਸੱਜਣ ਠੱਗ ਬਦਲਿਆ ਤੇ ਉਹ ਵੀ ਬਾਣੀ ਕਰਕੇ, ਸ਼ਬਦ ਕਰਕੇ ਬਦਲਿਆ। ਕੌਡਾ ਰਾਖਸ਼ ਬਦਲਿਆ ਤੇ ਸ਼ਬਦ ਕਰਕੇ ਬਦਲਿਆ। ਭੂਮੀਆਂ ਚੋਰ ਬਦਲਿਆ ਤੇ ਸ਼ਬਦ ਕਰਕੇ ਬਦਲਿਆ। ਕਲਯੁਗੀ ਪੰਡਾ ਬਦਲਿਆ ਤੇ ਸ਼ਬਦ ਕਰਕੇ ਬਦਲਿਆ। ਕੀਤਾ ਮੀਟਾ ਨਾਗ ਪਕੜਾ ਠੱਗਣ ਕੋ ਸੰਸਾਰ ਵਾਲਾ ਸ਼ਬਦ ਤੁਸੀਂ ਸਰਵਣ ਕੀਤਾ ਹੈ। ਇਸ ਲਈ ਜਿੰਨਿਆਂ ਦੀ ਜ਼ਿੰਦਗੀ ਬਦਲੀ ਹੈ ਉਹ ਸ਼ਬਦ ਕਰਕੇ ਬਦਲੀ ਹੈ, ਜਿਸ ਸ਼ਬਦ ਗੁਰੂ ਦਾ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ।
ਪਹਿਲਾ ਪ੍ਰਕਾਸ਼ ਪੁਰਬ ਜਿਹੜਾ 1604 ਈਸਵੀ ਨੂੰ ਹੋਇਆ, 1604 ਈਸਵੀ। ਤੇ ਕਿੰਨੇ ਸਾਲ ਹੋ ਗਏ ਜੀ ਅੱਜ? ਹਾਂਜੀ, 419 ਸਾਲ ਹੋ ਗਏ। 419 ਸਾਲ ਹੋ ਗਏ ਇਸ ਪਹਿਲੇ ਪ੍ਰਕਾਸ਼ ਪੁਰਬ ਨੂੰ ਹੋਏ, 419 ਸਾਲ। ਤੇ 419 ਸਾਲਾਂ ਦੇ ਵਿੱਚ ਬਹੁਤ ਘੱਟ, ਕਿਉਂਕਿ ਹੈਣ ਵਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ, ਬਹੁਤ ਘੱਟ ਲੋਕਾਂ ਨੇ ਇਸ ਸ਼ਬਦ ਨੂੰ ਆਪਣੀ ਜ਼ਿੰਦਗੀ 'ਚ ਵਸਾ ਕੇ ਗੁਰੂ ਨਾਨਕ ਦੇ ਲੇਖੇ ਵਿੱਚ ਲਾ ਦਿੱਤਾ, ਜਿਹਨੂੰ ਰੱਬੀ ਬਾਣੀ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਅੰਕਿਤ ਕੀਤਾ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਉਹ ਪਾਣੀ ਵਿੱਚ ਇੱਦਾਂ ਮਿਲ ਗਏ। ਉਹ ਜ਼ਿੰਦਗੀ ਸਵਾਰਨ ਵਾਲੇ ਬਹੁਤ ਘੱਟ ਲੋਕ ਸਨ ਜਿਨ੍ਹਾਂ ਨੇ ਸ਼ਬਦ ਗੁਰੂ ਨੂੰ ਸੁਣਿਆ ਤੇ ਆਪਣੀ ਜ਼ਿੰਦਗੀ 'ਚ ਔਰ ਕਦੀ ਇੱਥੋਂ ਕੱਢਿਆ ਨਹੀਂ, ਅੰਦਰ ਹੀ ਵਸਾ ਕੇ ਰੱਖੇ। ਫਿਰ ਅਗਲੀ ਗੱਲ ਕਰੀਏ, ਦੁਨੀਆ ਤੇ ਕੋਈ ਐਸਾ ਗ੍ਰੰਥ ਨਹੀਂ ਜਿਹਦੇ ਤੇ ਚੌਰ ਹੁੰਦੀ ਹੈਗਾ ਜੀ। ਕਿਤੇ ਬਾਅਦ ਵਿੱਚ ਉਹਨਾਂ ਨੇ ਰੱਖ ਲਈ, ਗੱਲ ਵਧੀ ਵੱਖਰੀ ਹੈ। ਜਦੋਂ ਸਾਡੇ ਪਿਤਾ ਵੱਲ ਵੇਖਿਆ, ਕਿਉਂਕਿ ਕੋਈ ਵੇਖਦਾ ਨਾ ਵੀ ਫਲਾਣੇ ਦਾ ਪਿਤਾ ਤਾਂ ਬੜੇ ਸ਼ਾਨੋ ਸ਼ੌਕਤ ਨਾਲ ਰਹਿੰਦਾ, ਅਗਲੇ ਦੇ ਮਨ 'ਚ ਵੀ ਪੈਦਾ ਹੋ ਜਾਂਦੀ ਹੈ। ਕਿਸੇ ਗ੍ਰੰਥ ਦੇ ਉੱਤੇ ਚੰਦੋਆ ਲੱਗਦਾ, ਕਿਸੇ ਗ੍ਰੰਥ ਦਾ ਏਡਾ ਅਦਬ ਸਤਿਕਾਰ ਹੋਵੇ ਨਹੀਂ। ਤੁਸੀਂ ਕਦੀ ਵੇਖਿਓ, ਮਾਫ ਕਰਨਾ, ਮੈਂ ਕਿਸੇ ਧਰਮ ਨੂੰ ਲਾ ਕੇ ਗੱਲ ਨਹੀਂ ਕਹਿ ਰਿਹਾ, ਹਿੰਦੂ ਵੀਰਾਂ ਦੇ ਪ੍ਰਚਾਰਕ ਜਿਹੜੇ ਆ ਵੱਡੇ ਵੱਡੇ ਸੋਫੇ ਲਾ ਕੇ ਬੈਠੇ, ਤੇ ਜਿਹੜੀ ਗੀਤਾ ਉਹਦਾ ਪਾਠ ਕਰਨ ਵਾਲਾ ਥੱਲੇ ਬੈਠਾ ਹੁੰਦਾ, ਵੇਖਿਆ ਹੋਵੇਗਾ ਤੁਸੀਂ, ਉਹਦਾ ਪਾਠ ਕਰਨ ਵਾਲਾ ਥੱਲੇ, ਤੇ ਜਿਹੜਾ ਉਹ ਗੁਰੂ ਬਣਾ ਬੈਠਾ ਉਹ ਏਡਾ ਵੱਡਾ ਸੋਫਾ ਲਾ ਕੇ ਬੈਠਾ। ਪਰ ਸਾਡਾ ਗੁਰੂ ਉੱਚਾ ਹੁੰਦਾ ਹੈ, ਉਹਦਾ ਸਿੱਖ ਉਹਦੇ ਚਰਨਾਂ 'ਚ ਹੁੰਦਾ ਜੇ ਨਹੀਂ ਆ। ਹਾਂ, ਵਜ਼ੀਰ ਉਹਦੇ ਕੋਲ ਬੈਠ ਸਕਦਾ, ਉਹਦੀ ਬੁੱਕਲ 'ਚ ਬੈਠ ਸਕਦਾ, ਪਰ ਗੁਰੂ ਹਮੇਸ਼ਾ ਹੀ ਉੱਚਾ ਹੋਵੇਗਾ, ਅਸੀਂ ਸਾਰੇ ਥੱਲੇ ਬੈਠੇ। ਇੱਕ ਵਜ਼ੀਰ ਨੂੰ ਰੁਤਬਾ ਦਿੱਤਾ ਗੁਰੂ ਨੇ, ਹੋਰ ਕਿਸੇ ਨੂੰ ਨਹੀਂ। ਇਸ ਲਈ ਅਸੀਂ ਕਹਿੰਦੇ ਹਾਂ ਸਾਡਾ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਵਰ ਛਤਰ ਤਖਤ ਦੇ ਮਾਲਕ। ਦੁਨੀਆ ਤੇ ਅੱਜ ਵੀ ਜੇ ਕੋਈ ਤਖਤ ਹੈ ਤੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਤਖਤ ਹੈ, ਜਿਹੜਾ ਚੱਲ ਰਿਹਾ, ਜਿਹਨੂੰ ਕੋਈ ਮਿਟਾ ਨਹੀਂ ਸਕਦਾ, ਜਿਹਨੂੰ ਕੋਈ ਖਤਮ ਨਹੀਂ ਕਰ ਸਕਦਾ। ਇਸ ਲਈ ਭਲਿਓ ਆਓ ਆਪਣੀ ਜ਼ਿੰਦਗੀ ਸਵਾਰੀਏ, ਸ਼ਬਦ ਗੁਰੂ ਦੇ ਲੇਖੇ ਲੱਗ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦ ਹੈ ਜਗ ਪੁਰਾਣਕ, ਨਹੀਂ ਤੇ ਬੌਲੇ ਕੋਈ ਲਗੇ ਫਿਰਦੇ ਆ। ਮਾਇਆ ਧਾਰੀ ਅਤ ਅੰਨਾ ਬੌਲਾ, ਸ਼ਬਦ ਨਾ ਸੁਣੇ ਬਹੁ ਰੋਲ ਵਿਚੋਲਾ ਹੈ ਸਾਡੀ ਜ਼ਿੰਦਗੀ 'ਚ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਪਹਿਲੇ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਇਹ ਸਾਡੇ ਤੇ ਕਿਰਪਾ ਕਰਨ ਕਿ ਸਾਨੂੰ ਬਾਣੀ ਪੜ੍ਹਨੀ, ਵਿਚਾਰਨੀ ਤੇ ਅੰਦਰ ਧਾਰਨ ਕਰਨੀ ਆ ਜਾਏ। ਇੱਕ ਅੱਧਾ ਸ਼ਬਦ ਕੰਠ ਕਰਨਾ ਸ਼ੁਰੂ ਕਰੋ। ਇੱਕ ਪੰਕਤੀ ਰੋਜ਼ ਯਾਦ ਕਰ ਲਓ ਜਪਜੀ ਸਾਹਿਬ ਦੀ, ਇੱਕ ਪੰਕਤੀ ਰੋਜ਼ ਯਾਦ ਕਰ ਲਓ ਤੇ ਹੌਲੀ ਹੌਲੀ ਕਰਦਿਆਂ ਸਾਨੂੰ ਜਪਜੀ ਸਾਹਿਬ ਕੰਠ ਹੋ ਜਾਏਗਾ। ਵੱਧ ਤੋਂ ਵੱਧ 2 ਮਹੀਨੇ ਲੱਗ ਜਾਣਗੇ, ਪਰ ਇੰਨਾ ਤੇ ਕਰ ਲਓ ਨਾ ਵੀ ਗੁਰੂ ਨਾਨਕ ਦੇ ਸਿੱਖ ਹੋਣ ਦੇ ਨਾਤੇ ਵੀ ਅਸੀਂ ਜਪਜੀ ਸਾਹਿਬ ਕੰਠ ਕਰ ਲਈਏ। ਜੋ ਗੱਲਾਂ ਮੈਂ ਕੀਤੀਆਂ ਵੀ ਇੰਨੇ ਸ਼ਬਦ ਨੇ, ਅਸੀਂ ਇਹ ਗੱਲਾਂ ਕੰਠ ਕਰ ਲਈਏ। ਬੇਸਿਕ ਜਾਣਕਾਰੀ। ਕਿੰਨੇ ਰਾਗ ਨੇ? 31 ਰਾਗ। 31 ਦੇ 31 ਰਾਗ ਸਾਨੂੰ ਯਾਦ ਨੇ? ਨਹੀਂ, ਸਾਨੂੰ ਨਹੀਂ ਪਤਾ। ਸ਼੍ਰੀ ਰਾਗ, ਮਾਝ, ਗੌੜੀ, ਆਸਾ, ਗੁਜਰੀ, ਇੱਥੋਂ ਅੱਗੇ ਨਹੀਂ ਸਾਡੀ ਗੱਲ ਕੋਈ। ਇਹ ਬੇਸਿਕ ਜਾਣਕਾਰੀ ਕਿ ਸਾਨੂੰ ਆਪਣੇ ਗੁਰੂ, ਆਪਣੇ ਪਿਤਾ ਬਾਰੇ ਨਾ ਪਤਾ ਹੋਵੇਗਾ ਤੇ ਔਖਾ ਹੈ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ, ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ। ਆਪ ਗੁਰੂ ਰੂਪ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਤੋਂ ਕੋਟ ਕੋਟਾਨ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਇਥੋਂ ਦੇ ਹੈੱਡ ਗ੍ਰੰਥੀ ਸਾਹਿਬ ਦਾ, ਇਥੋਂ ਦੀ ਸਮੁੱਚੀ ਮੈਨੇਜਮੈਂਟ ਦਾ, ਆਪ ਸਰਬੱਤ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਪਿਆਰ ਦੇ ਨਾਲ, ਬਹੁਤ ਸਹਿਜ ਦੇ ਨਾਲ ਬੈਠ ਕਰਕੇ ਸੁਣਿਆ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਸਾਡੀ ਝੋਲੀ ਵਿੱਚ ਨਾਮ ਦੀ ਦਾਤ, ਆਪਣੇ ਚਰਨਾਂ ਕਮਲਾਂ ਦਾ ਪਿਆਰ ਪਾਉਣ। ਇੱਕ ਵਾਰੀ ਸਾਰੇ ਰਸਨਾ ਪਵਿੱਤਰ ਕਰਦੇ ਹੋਏ ਉਚਾਰਨ ਕਰੋ ਜੀ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਸਾਰੇ ਕਿਰਪਾ ਕਰੋ, ਸਾਰੇ ਆਵਾਜ਼ ਨਿਕਲੇ ਤੁਹਾਡੀ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਏਹੋ, ਨਾਨਕ ਚਾਉ ਏਹੋ।
ਸਤਿਗੁਰੂ ਜੀ ਕਿਰਪਾ ਕਰਨ, ਸਾਡੀ ਜ਼ਿੰਦਗੀ 'ਚ ਚਾਉ ਬਣੇ, ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ, ਜਿਨ੍ਹਾਂ ਦੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਸਤਿਗੁਰੂ ਜੀਆਂ ਦੀ ਅਪਾਰ ਕਿਰਪਾ ਰਹਿਮਤ ਦੇ ਨਾਲ ਆਪ ਜੀ ਸਮੂਹ ਸੰਗਤਾਂ ਪਾਵਨ ਗੋਦ ਦਾ ਆਨੰਦ ਮਾਣ ਰਹੇ ਹੋ। ਸਮਾਂ ਬਣਾ ਕੇ, ਰੁਝੇਵਿਆਂ ਨੂੰ ਸੰਕੋਚ ਕੇ ਸਤਿਗੁਰੂ ਜੀਆਂ ਦੇ ਚਰਨਾਂ ਲਈ ਆਪ ਜੀਆਂ ਨੇ ਸਤਿਕਾਰ ਔਰ ਪਿਆਰ ਕਰਦਿਆਂ ਹੋਇਆਂ।